ਤੇ ਅੱਜ ਆਪਣੇ ਕੋਲ ਆ ਗਈਆਂ ਨੇ ਘੱਟ ਰੇਟ ਵਾਲੀਆਂ ਕਾਰਾਂ ਮਰੂਤੀ ਦੀਆਂ Zen, ਦੋ Zen ਕਾਰਾਂ ਤੇ Esteem ਕਾਰ ਤੇ ਇੱਕ ਨੈਨੋ ਕਾਰ। ਤੇ ਆਪਣੇ ਨਾਲ ਅੱਜ ਜੁੜ ਗਏ ਨੇ ਫਿਰ ਅਮਰਤਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਜੀ ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਅੱਜ ਆਪਣੇ ਨਾਲ ਸਣੀ ਵੀਰ ਵੀ ਜੁੜ ਗਿਆ, ਗੋਗਲ ਗੂਗਲ ਲਾ ਕੇ ਪੂਰਾ ਐਨ ਵਧੀਆ ਨਾ। ਹੋਰ ਕਿਵੇਂ ਹੋ?
ਵਧੀਆ ਵਧੀਆ ਬਾਈ, ਠੀਕ ਆ।
ਕੀ ਗੱਡੀ ਗੁੱਡੀਆਂ ਦਾ ਕੀ ਸਟੇਟਸ ਆ ਫਿਰ?
ਸਟੇਟਸ ਬਾਈ ਬਹੁਤ ਵਧੀਆ ਗੱਡੀਆਂ ਨੇ, ਛੋਟੇ ਮਾਰਜਨ ਦੇ, ਛੋਟੇ ਬਜਟ ਦੀਆਂ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਨੇ।
ਹਾਂ, ਘੈਂਟ ਘੈਂਟ ਗੱਡੀਆਂ ਨੇ ਪੂਰੀਆਂ।
ਹਾਂਜੀ।
ਜਿਹੜੇ ਵੀਰ ਕਹਿੰਦੇ ਸੀ ਵੀ ਘੱਟ ਰੇਟ ਵਾਲੀ ਗੱਡੀ ਆਪਾਂ ਨੂੰ ਚਾਹੀਦੀ ਆ 50 60 70 ਹਜ਼ਾਰ ਦੀ, ਤਾਂ ਉਹਨਾਂ ਵਾਸਤੇ ਸਪੈਸ਼ਲ ਗੱਡੀਆਂ ਆਪਾਂ 50 60 70 ਹਜ਼ਾਰ ਵਾਲੀ ਗੱਡੀਆਂ ਲੈ ਕੇ ਆਏ ਆ। ਤੇ ਸਭ ਤੋਂ ਪਹਿਲਾਂ ਬਈ ਪਤਾ ਕਰ ਲਓ note Dhuri car bazar, opposite TVS aggency ਤੇ smart point, MK bypass road, ਸ਼ਹਿਰ ਧੂਰੀ। ਪਹਿਲਾਂ ਗੱਲ Esteem ਤੋਂ ਕਰੀਏ।
ਇੱਥੋਂ ਹੀ ਸ਼ੁਰੂ ਕਰਨੀ ਹੈ।
Esteem ਦੇ ਪਹਿਲਾਂ ਇੱਕ Esteem ਸੀ ਆਪਣੇ ਕੋਲ ਅਲਾਈ ਵੀਲਾਂ ਵਾਲੀ, ਤਾਂ ਉਸ ਦੇ ਕਸਟਮਰ ਬਹੁਤ ਆਏ ਨੇ। ਡਿਮਾਂਡ ਆਪਣੇ ਕੋਲ Esteem ਦੀ ਬਹੁਤ ਆਈ ਆ। ਕਈ ਵੀਰਾਂ ਨੇ ਕਿਹਾ ਵੀ Esteem ਕਾਰ ਲੈ ਕੇ ਆਓ, ਤਾਂ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਗਏ 2005 ਮਾਡਲ 12ਵੇਂ ਮਹੀਨੇ ਦੀ Esteem ਕਾਰ। ਲੋ ਜੀ, ਪਹਿਲਾਂ ਗੱਡੀ ਫਰੰਟ ਦਿਖਾ ਦਿਓ, ਪੂਰੀ ਘੈਂਟ ਕਾਰ ਆ ਇਹ, ਪੰਜਾਬ ਦਾ ਨੰਬਰ 26 ਤੱਕ ਪਾਸਿੰਗ। ਵੀਰ ਜੀ ਕੀ ਸਟੇਟਸ ਆ ਗੱਡੀ ਦਾ, ਪੇਂਟ ਪੂੰਟ ਦਾ?
ਹਲਕੀ ਫੁਲਕੀ ਟਚਿੰਗ ਆ, ਨਾਨ ਐਕਸੀਡੈਂਟਲ ਕਾਰ ਆ।
ਠੀਕ ਹੈ ਜੀ,
ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, 2005 ਮਾਡਲ ਆ, VXI।
ਠੀਕ ਹੈ ਜੀ। ਮਾਡਲ ਦੇ ਹਿਸਾਬ ਨਾਲ ਬਹੁਤ ਵਧੀਆ ਕਾਰ ਆ।
ਬਹੁਤ ਬਹੁਤ ਸੋਹਣੀ ਕਾਰ ਆ।
ਤੁਸੀਂ ਉਹਦੇ ਗੋਡੇ ਪਿੱਲਰ ਦੀ ਗੱਲ ਕਰਦੇ, ਬੜੀ ਸਾਫ਼ ਗੱਡੀਆਂ ਨੇ।
ਤੁਹਾਡੇ ਪਿੱਲਰ ਪੂਰੇ ਸਾਫ ਨੇ,
ਠੀਕ ਹੈ ਜੀ। ਲਓ ਜੀ, ਆਪਾਂ ਇੰਜਨ ਦੀ ਸਟਾਰਟ ਕਰਤੀ ਹੈ ਕਾਰ। ਵੀਰ ਜੀ ਬੜੀ ਸਿਫਤਾਂ ਕਰ ਰਹੇ ਨੇ, ਗੱਡੀ ਬਹੁਤ ਹੀ ਘੈਂਟ ਆ ਫਰੰਟ ਦੀ। ਪਹਿਲਾਂ ਉਹ ਫਰੰਟ ਦੀ ਦਿਖਾਉਂਦੇ ਕਾਰ ਜੀ। ਬਾਕੀ ਮਾਡਲ ਦੇ ਹਿਸਾਬ ਨਾਲ ਤਾਂ ਫਿਰ ਬੱਲੇ ਬੱਲੇ ਕਰਾਈ ਵੀ ਹੈ ਜੀ।
ਪੂਰੀ ਵਧੀਆ ਕਾਰ ਆ।
ਲਓ ਵੀਰੇ, ਕੋਈ ਘੱਟ ਰੇਟ ਦਾ ਗਾਹਕ ਤਾਂ ਆਪਣੇ ਕੋਲੇ ਛੋਟੇ ਰੇਟ ਵਾਲੀ ਗੱਡੀ Esteem ਹਾਜ਼ਰ ਆ। ਵੀਰ ਜੀ ਏਸੀ ਉਸੀ ਗੱਡੀ ਦਾ, ਹਰ ਗੱਡੀ ਦੀ ਹਰ ਚੀਜ਼ ਵੀਰ ਜੀ ਦੱਸਦੇ ਨੇ ਵਰਕਿੰਗ ਆ, ਬੈਟਰੀ ਬੂਟਰੀ ਵਧੀਆ।
ਹਰ ਚੀਜ਼ ਵਰਕਿੰਗ ਆ,
ਤੇ ਵੀਰ ਜੀ ਦੱਸਦੇ ਫਰੰਟ ਗਲਾਸ ਦੀ ਵੀ ਇੰਨੀ ਕੁ ਸਾਫ਼ ਗੱਡੀ ਆ। ਵੀਰ ਜੀ ਫਰੰਟ ਗਲਾਸ ਨਾਲ ਦੀ ਹੈ, 2005 ਦਾ ਇਹ ਨਾਲ ਦੀ ਹੈ, 2005 ਦਾ ਸਾਰਾ।
ਨਾਲ ਦਾ ਜੀ ਨਾਲ।
ਮਤਲਬ ਤੁਸੀਂ ਚੈੱਕ ਕਰ ਸਕਦੇ ਹੋ ਉੱਥੇ ਮਾਰ ਕੇ ਮਾਰੂਤੀ ਏਜੰਸੀ ਵਿੱਚ ਜਾ ਕੇ ਵੀ ਇਹ ਨਾਲ ਦਾ ਗਲਾਸ ਹੈਗਾ ਕਿ ਨਹੀਂ ਹੈਗਾ। ਇਹ ਵੀਰ ਜੀ ਕੋਈ ਐਕਸੀਡੈਂਟ ਕੋਈ ਹੋਰ ਕਿਸੇ ਪਾਸੇ ਪਾਰਟ ਕੋਈ?
ਕਿਤੋਂ ਲੱਗੀ ਬੱਚੀ ਹੈ।
ਠੀਕ ਆ ਜੀ, ਲੱਗੀ ਵੱਜੀ ਕਿਸੇ ਪਾਸੇ ਨਹੀਂ, ਏਸੀ ਉਸੀ ਗੱਡੀ ਦਾ ਵਰਕਿੰਗ ਆ। ਲਓ ਜੀ, ਵਿੱਚੋਂ ਦਿਖਾ ਦਿਓ ਕਾਰ ਇੰਟੀਰੀਅਰ ਮੀਟਰ ਦੀ ਦਿਖਾਓ ਜੀ। ਮੀਟਰ ਦੀ ਤਕਰੀਬਨ ਕਿੰਨੀ ਕੁ ਵੀਰ ਜੀ, 80,000 ਦੇ ਸਮਥਿੰਗ ਚੱਲੀ ਕਾਰ,
ਹਾਂਜੀ ਹਾਂਜੀ,
80,000 ਦੇ ਸਮਥਿੰਗ ਚੱਲੀ ਹੀ ਕਾਰ ਆ। ਵਧੀਆ ਪ੍ਰੋਡਕਟ ਆ, ਲੈ ਜਾਓ ਵੀਰੇ। ਜਿਹੜੇ ਵੀਰ ਨੇ ਘੱਟ ਚੱਲੀ ਹੋਈ ਕਾਰ, ਘੱਟ ਰੇਟ ਵਾਲੀ ਕਾਰ, ਛੋਟੇ ਬਜਟ ਵਾਲੀ ਕਾਰ ਲੈਣੀ ਆ, ਪੂਰੇ ਸਾਰੇ ਫੰਕਸ਼ਨ ਵਰਕਿੰਗ ਵਾਲੀ ਕਾਰ ਲੈਣੀ ਆ, ਤਾਂ ਆਪਣੇ ਕੋਲੇ Esteem VXI top model car ਆਪਣੇ ਕੋਲੇ ਹਾਜ਼ਰ ਆ। ਨੰਬਰ ਵੀ ਵੀਰ ਜੀ ਬਹੁਤ ਵਧੀਆ ਗੱਡੀ ਦਾ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਹੁਣ ਬੂਟ ਫਲੋਰ ਦੀ। ਕਿਵੇਂ ਵੀਰ ਜੀ ਬੂਟ ਫਲੋਰ ਆ ਵਧੀਆ? ਆਪਾਂ ਘੁੰਡ ਦਾ ਚੱਕਿਆ ਨਹੀਂ ਆਪਾਂ ਇਹਦਾ।
ਬਹੁਤ ਵਧੀਆ। ਦੇਖੋ ਜਾ ਕੇ
ਹੈ ਜੀ, ਲਓ ਜੀ, ਆਪਾਂ ਤੁਹਾਨੂੰ ਬੂਟ ਫਲੋਰ ਦੀ ਦਿਖਾਉਂਦੇ ਕਾਰ। ਪੱਤਾ ਕੁੱਤਾ ਗੱਡੀ ਦਾ ਬ੍ਰੇਕਿੰਗ ਆ, ਚਲੋ ਇੰਨੇ ਕੁ ਮਾਡਲ ਦਾ ਹੁੰਦਾ ਹੀ ਆ। ਬਾਕੀ ਇਹ ਦੇਖ ਸਕਦੇ ਹੋ, ਕੋਈ ਰਸਟਿੰਗ ਨਹੀਂ ਕਿਸੇ ਪਾਸੇ ਵੀ। ਨਹੀਂ, ਆਮ ਆਪਾਂ ਦੇਖਦੇ ਆ ਮਰੂਤੀ ਦੀ ਕਾਰਾਂ ਦਾ ਮਤਲਬ ਕਿ ਹੁੰਦਾ ਥੋੜਾ ਮੋਟਾ ਰਸਟਿੰਗ ਦੀ ਪ੍ਰੋਬਲਮ, ਜਿਹੜੀ ਪੁਰਾਣੇ ਮਾਡਲ ਦੀ ਆਉਂਦੀ ਸੀ ਉਹਦੀ ਹੁੰਦੀ ਸੀ। ਬਾਕੀ ਦੇਖ ਸਕਦੇ ਹੋ ਡੱਗੀ ਡੁੱਗੀ ਵਗੈਰਾ ਗੱਡੀ ਦੀ ਸ਼ੀਲਡ ਆ।
ਸਪੈਲਰ ਲੱਗਿਆ ਹੈ, ਪੂਰੀ ਸ਼ੌਂਕੀਆ ਗੱਡੀ ਬਣਾਈ ਹੈ ਬੰਦੇ ਨੇ।
ਸਪੈਲਰ ਪਹਿਲਾਂ ਬੜਾ ਇਹਦਾ ਵੀਰ ਜੀ ਦਾ ਨਾਂ ਹੁੰਦਾ ਸੀ ਸਪੈਲਰ, ਵੀ ਸਪੈਲਰ ਲੱਗਿਆ ਹੋਇਆ ਗੱਡੀ ਦਾ ਤਾਂ ਗੱਡੀ ਵਧੀਆ ਹੀ ਹੋਊਗੀ ਪੂਰੀ। ਇਹ ਸਪੈਲਰ ਵਾਲੀ ਕਾਰ ਆ, ਵਰਕਿੰਗ ਸਾਰਾ ਕੁਝ ਆ। ਬੈਕ ਰੀਅਰ ਸ਼ੀਸ਼ਾ ਵੀ ਜਿਹੜਾ ਆਪਾਂ ਕਹਿੰਦੇ ਆ, ਉਹ ਵੀ ਹੀ ਗੱਡੀ ਦਾ ਨਾਲ ਦਾ ਹੀ ਆ। ਲਓ ਜੀ, ਬੈਕ ਤੋਂ
ਸਾਰੇ ਸਾਰੇ ਵਿੰਡੋ ਪਾਵਰ ਨੇ, ਪਿੱਛੇ ਡੀਫੋਗਰ ਹੈ ਸ਼ੀਸ਼ੇ 'ਚ।
ਬੈਕ ਤੋਂ ਇੰਟੀਰੀਅਰ ਦੀ ਦੇਖ ਸਕਦੇ ਆ ਆਪਾਂ ਕਾਰ, ਡੀ ਫੋਗਰ ਵਗੈਰਾ ਲੱਗੇ ਹੋਏ ਨੇ। ਲਓ ਜੀ, ਕਨੈਕਟਰ ਸਾਈਡ ਦੀ ਦਿਖਾਓ ਕਾਰ। ਚਾਰੇ ਵਿੰਡੋ ਪਾਵਰ, ਪਾਵਰ ਸਟੀਅਰਿੰਗ, ਬਾਕੀ ਸੀਡੀ ਸੂਡੀ ਵਗੈਰਾ ਗੱਡੀ, ਪੈਨ ਡਰਾਈਵ ਜੋ ਵੀ ਹੈਗਾ ਇਹ ਵਰਕਿੰਗ, ਸਾਰਾ ਕੁਝ ਵਰਕਿੰਗ ਆ। ਤੇ ਵੀਰ ਜੀ, ਆਪਾਂ ਇਹਦੀ ਦੀ ਗੱਲ ਕਰੀਏ ਜੀ, ਗੱਡੀ ਦਾ ਕੀ ਰੇਟ ਆਊਗਾ ਗੱਡੀ ਦਾ?
ਗੱਡੀ ਆਪਾਂ 80,000 ਰੁਪਏ ਦੀ ਦੇ ਦਾਂਗੇ।
80,000 ਦੀ। ਕੋਈ ਮਾੜਾ ਮੋਟਾ ਕੋਈ ਹੋਰ
ਜਿਹੜਾ ਵੀਰ ਸ਼ੇਅਰ ਕਰਕੇ ਆਊ, ਉਹਦੇ ਲਈ ਸਪੈਸ਼ਲ।
ਹੋਰ ਥੋੜਾ ਜਿਹਾ ਹੋਊਗਾ ਡਿਸਕਾਊਂਟ। ਕੋਈ ਇਹਦਾ ਰੇਟ ਦਾ ਵੀਰ ਜੀ ਦੱਸ ਰਹੇ, ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਥੋੜਾ ਮੋਟਾ ਹੀ ਹੋਊਗਾ, ਕੋਈ ਜ਼ਿਆਦਾ ਕੋਈ ਘੱਟ ਰੇਟ ਵਾਲੀ ਪਹਿਲੀ ਕਾਰ ਆ।
ਪਹਿਲਾਂ ਹੀ ਖਿੱਚ ਕੇ ਰੇਟ ਲਾਉਣੇ ਆ ਅਸੀਂ ਵੀ ਗਾਹਕ ਸਾਡੇ ਤੱਕ ਪਹੁੰਚੇ।
ਘੱਟ ਰੇਟ ਵਾਲੀ ਕਾਰ। ਲਓ ਜੀ, ਆਪਾਂ ਇਹ ਤੁਹਾਨੂੰ ਦਿਖਾਤੀ ਆ ਕਾਰ, ਬਹੁਤ ਵਧੀਆ ਕਾਰ ਲੈ ਜਾਓ, ਥੋੜੇ ਟਾਈਮ ਲਈ ਆ। ਫਿਰ ਤੁਸੀਂ ਫੋਨ ਕਰੋਗੇ, ਅਸੀਂ ਕਹਾਂਗੇ ਜੀ ਗੱਡੀ ਵਿਕ ਗਈ ਜੀ, ਫਿਰ ਸਾਨੂੰ ਸਕੀਮ ਇਹ ਲੱਭ ਕੇ ਬਹੁਤ ਮੁਸ਼ਕਿਲ ਨਾਲ ਲੈ ਕੇ ਆਉਂਦੀ ਆ। ਤੇ ਨੈਕਸਟ ਕਾਰ ਆ ਗਈ ਆ Zen ਪੈਟਰੋਲ, ਬਹੁਤ ਹੀ ਘੈਂਟ ਕਾਰ। ਇਹਨੇ ਗੱਡੀ ਨੇ ਕਾਫੀ ਟਾਈਮ ਤੱਕ ਪੰਜਾਬ ਵਿੱਚ ਰਾਜ ਕੀਤਾ। ਵਧੀਆ ਗੱਡੀ ਆ, ਵਧੀਆ ਕਨਸੈਪਟ ਆ। ਜਿਹੜੇ ਬੰਦੇ ਨੇ, ਜਿਹੜੇ ਕਿਸੇ ਵੀਰ ਨੇ, ਭਾਈ ਨੇ ਗੱਡੀ ਲੈਣੀ ਆ ਘੱਟ ਰੇਟ ਵਾਲੀ, Zen ਕਾਰ ਦਾ ਇੰਟਰਸਟਡ ਆ, ਤਾਂ ਆਪਣੇ ਕੋਲੇ ਇਹ 2004 ਮਾਡਲ ਗੱਡੀ ਹਾਜ਼ਰ ਆ। ਇਹਦੀ ਕੀ ਸਟੇਟਸ ਆ ਗੱਡੀ ਦਾ ਤਾਂ?
2004 ਮਾਡਲ ਹੈ।
ਠੀਕ ਹੈ ਜੀ।
ਤੇ 25 26 ਤੱਕ ਪਾਸਿੰਗ ਪਈ ਹੈ ਇਹਦੀ।
25 26 ਦਾ, ਠੀਕ ਹੈ ਜੀ।
ਹਲਕੀ ਫੁਲਕੀ ਵਿੱਚੋਂ ਵਿੱਚੋਂ ਪ੍ਰੋਪਰ ਸਾਈਡਾਂ ਨਹੀਂ ਪੇਂਟ ਹੈਗੀਆਂ।
ਪ੍ਰੋਪਰ ਨਹੀਂ ਸਾਈਡਾਂ ਪੇਂਟ ਹੈਗੀਆਂ।
ਵਿੱਚੋਂ ਵਿੱਚੋਂ ਪੇਂਟ ਹੈ।
ਟੱਚਿੰਗ ਮਚਿੰਗ ਹੈਗੀ ਆ ਗੱਡੀ ਨੂੰ।
ਨਾਨ ਐਕਸੀਡੈਂਟਲ ਕਾਰ ਹੈ।
ਠੀਕ ਹੈ ਜੀ।
ਫਰੰਟ ਗਲਾਸ ਬ੍ਰੇਕ ਹੈ ਇਹਦਾ ਥੋੜਾ।
ਫਰੰਟ ਗਲਾਸ ਵੀਰ ਜੀ ਦੱਸ ਰਹੇ ਨੇ ਬ੍ਰੇਕ ਆ। ਟੱਚਿੰਗ ਬਚਿੰਗ ਵੈਸੇ ਤਾਂ ਰੀਜਨਲ ਹੀ ਆ ਵੀਰ ਜੀ।
ਆਲਮੋਸਟ 30 35 ਪੈਸੇ ਟਾਇਰ ਹੈਗੇ ਨੇ।
ਇਹ ਵੀ ਓਰੀਜਨਲ ਨੇ, ਪਾਰਟ ਨੇ। ਬਾਕੀ ਟਾਇਰ ਤਕਰੀਬਨ 25-30% ਵੀਰ ਜੀ ਦੱਸ ਰਹੇ ਨੇ, ਇੰਨੇ ਕੁ ਦੇ ਨੇੜੇ ਤੇੜੇ ਨੇ। ਤੇ ਵੀਰ ਜੀ, ਵਿੱਚੋਂ ਕਿਵੇਂ ਆ ਗੱਡੀ?
ਵਿੱਚੋਂ ਇੰਟੀਰੀਅਰ ਦੇਖੋ ਉਹਦੇ ਹਨ, ਸੋਹਣੀ ਕਾਰ ਆ।
ਸਾਫ ਸੁਥਰੀ ਕਾਰ ਆ ਜੀ।
ਸੀਟ ਸੂਟ ਕਵਰ ਚੜੇ ਹੋਏ ਨੇ।
ਮਾਡਲ ਦੇ ਹਿਸਾਬ ਨਾਲ ਵਧੀਆ ਕਾਰ ਆ ਜੀ ਪੂਰੀ ਐਨ, ਦੇਖ ਸਕਦੇ ਹੋ ਤੁਸੀਂ। ਬਾਕੀ ਏਸੀ ਉਸੀ ਗੱਡੀ ਦਾ ਵਰਕਿੰਗ ਆ। ਫਰੰਟ ਗਲਾਸ ਦੀ ਗੱਲ ਕਰੀਏ, ਫਰੰਟ ਗਲਾਸ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਆ ਕੇ। ਫਰੰਟ ਗਲਾਸ ਵੀ ਗੱਡੀ ਦਾ ਨਾਲ ਦਾ। ਲਓ ਜੀ, ਕਨੈਕਟਰ ਸਾਈਡ ਤੋਂ ਦੇਖੋ ਕਾਰ। ਹਲਕੀ ਫੁਲਕੀ ਵੀਰ ਜੀ ਰਸਟਿੰਗ ਤਾਂ ਹੈਗੀ ਆ ਨਾ ਜੀ?
ਫਿਰ 2004 ਮਾਡਲ ਹੈ, ਫਿਰ ਵੀ ਕੁੱਲ ਮਿਲਾ ਕੇ ਵਧੀਆ ਕਾਰ ਆ।
ਹਲਕੀ ਫੁਲਕੀ ਮਰੂਤੀ ਨੂੰ ਪ੍ਰੋਬਲਮ ਸੀ। ਮਰੂਤੀ ਨੂੰ ਪ੍ਰੋਬਲਮ ਸੀ, ਮਰੂਤੀ ਵਿੱਚ ਹੁੰਦਾ ਸੀ ਸਿਸਟਮ ਇਹ। ਲਓ ਜੀ, ਆਪਾਂ ਤੁਹਾਨੂੰ ਪਿੱਛੋਂ ਵੀ ਦਿਖਾ ਦਿੰਦੇ ਹਾਂ ਇੰਟੀਰੀਅਰ ਕਾਰ ਦਾ।
ਇਹਨਾਂ ਮਾਡਲਾਂ ਦੇ ਵਿੱਚ ਫਰੰਟ ਵਿੰਡੋ ਪਾਵਰ ਆਈ ਆ, ਪਾਵਰ ਸਟੀਅਰਿੰਗ LXI model.
ਇਹ LXI model ਆ ਗਿਆ ਜੀ। ਠੀਕ ਹੈ ਜੀ। ਫਰੰਟ ਗਲਾਸ ਆਪਾਂ ਜਿਵੇਂ ਗੱਲ ਕਰਦੇ ਸੀ, ਫਰੰਟ ਗਲਾਸ ਨਾਲ ਦੇ ਹੀ ਆ। ਬੋਨਟ ਚੱਕ ਕੇ ਦਿਖਾ ਦੀ ਵੀਰ ਜੀ ਕਾਰ ਮਾੜੀ ਜੀ।
ਆਹ ਦੇਖ ਲਓ।
ਲਓ ਜੀ, ਬੋਨਟ ਚੱਕ ਕੇ ਦੇਖ ਲਓ, ਇੰਜਣ ਦਾ ਬੱਲੇ ਬੱਲੇ ਕਰਾਈ ਵੀ ਹੈ ਜੀ।
ਇੰਜਣ ਦੀ ਗੋਡੇ ਪਿੱਲਰ ਦੀ ਵੀ ਗੱਡੀ ਮਾੜੀ ਨਹੀਂ ਹੋਊ ਆਪਣੀ।
ਬਹੁਤ ਸਾਫ ਆ। ਨਹੀਂ ਤਾਂ ਵੀਰ ਜੀ ਇੱਥੇ ਤੜਕੇ ਹੁੰਦੇ ਨੇ, ਜੇ ਰਫ ਚੱਲੀ ਹੁੰਦੀ ਨਾ ਗੱਡੀ, ਇੱਥੇ ਆਹ ਗੋਡੇ ਤੜਕੇ ਹੁੰਦੇ ਨੇ, ਪਰ ਉਸ ਹਿਸਾਬ ਨਾਲ, ਮਾਡਲ ਦੇ ਹਿਸਾਬ ਨਾਲ ਬਹੁਤ ਵਧੀਆ ਕਾਰ ਆਪਾਂ ਤੁਹਾਡੇ ਵਾਸਤੇ ਛਾਂਟ ਕੇ ਲੈ ਕੇ ਆਏ ਹਾਂ।
ਇਹ ਬਜ਼ੁਰਗ ਬੰਦਾ ਚਲਾਉਂਦਾ ਇਹਨੂੰ, ਕਸਟਮਰ ਦੀ ਕਾਰ ਆ, ਬਜ਼ੁਰਗ ਬੰਦਾ ਚਲਾਉਂਦਾ ਬਹੁਤ ਠੰਡੇ ਸੁਭਾਅ ਦਾ।
ਹਾਂਜੀ ਹਾਂਜੀ ਹਾਂਜੀ, ਪ੍ਰਾਈਵੇਟ ਕਾਰ ਆ ਜੀ। ਬੜੀ ਸਾਂਭ ਨਾਲ ਰੱਖੀ ਆ, ਬੜੇ ਪਿਆਰ ਨਾਲ ਉਹਨੇ ਰੱਖੀ ਆ, ਲਾਡਾਂ ਪਿਆਰਾਂ ਨਾਲ ਇਹ ਗੱਡੀ ਰੱਖੀ ਆ। ਤੇ ਵੀਰ ਜੀ ਆਪਾਂ ਰੇਟ ਦੀ ਗੱਲ ਕਰੀਏ, ਰੇਟ ਕੀ ਹੋਊਗਾ ਗੱਡੀ ਦਾ?
ਰੇਟ 70,000 ਰੁਪਏ ਦੀ ਮਿਲੂਗੀ ਕਾਰ।
ਠੀਕ ਹੈ ਜੀ, 70,000 ਦੀ ਰੇਂਜ, ਕੋਈ ਘੱਟ ਵੱਧ ਕੋਈ?
ਕੋਈ ਮੌਕੇ ਤੇ 1000 500 ਇੰਨਾ ਬੜਾ ਫਰਕ ਨਹੀਂ।
ਠੀਕ ਹੈ, ਠੀਕ ਹੈ ਜੀ। ਜ਼ਿਆਦਾ ਕੋਈ ਛੋਟੇ ਰੇਟ ਵਾਲੀ ਗੱਡੀਆਂ ਨੇ ਤੇ ਇਹਦੇ ਵਿੱਚ ਕੋਈ ਜ਼ਿਆਦਾ ਕੁਝ ਹੋ ਨਹੀਂ ਸਕਦਾ। ਤੇ ਨੈਕਸਟ ਕਾਰ ਆ ਗਈ ਆ, ਲੈ ਕੇ ਆਇਆ ਸਣੀ ਵੀਰ ਇਹ Zen Estilo 2009 model VXI top.
ਹਾਂਜੀ ਵੀਰੇ, ਟੌਪ ਮਾਡਲ VXI ਤੇ ਆਲ ਓਰੀਜਨਲ ਗੱਡੀ ਆ, ਦੋ ਟਾਇਰ ਨਾਲ ਦੇ ਨੇ ਤੇ ਦੋ।
ਤੁਹਾਡਾ ਨਾਲ ਦੀ ਨੇ, ਪੱਕੀ ਗੱਲ ਆ?
ਹਾਂਜੀ ਹਾਂ ਬਾਈ, ਨਾਲ ਨਾਲ ਦੇ ਨੇ।
ਇਹ ਵੀਰੇ ਬਾਈ ਕਮੈਂਟ ਮੁੰਟ ਬਹੁਤ ਕਰਦੇ ਹੁੰਦੇ ਨੇ ਫਿਰ ਵੀ ਇਹ ਤਾਂ ਜੀ ਐਂ ਬੈਕ ਕਰਤਾ ਜੀ, ਐਂ ਕਰਤਾ, ਵਾਹ ਕਰਤਾ ਮਤਲਬ।
ਨਹੀਂ ਨਹੀਂ ਵੀਰੇ, ਓਰੀਜਨਲ 22,000 ਚੱਲਿਆ, ਬਹੁਤ ਹੀ ਸੋਹਣੀ ਕਾਰ ਆ।
ਬਾਕੀ ਕੋਈ ਨਾ, ਆਪਾਂ ਤੁਹਾਨੂੰ ਪ੍ਰੂਫ ਵੀ ਦਿਖਾਵਾਂਗੇ, ਠੀਕ ਆ ਨਾ, ਓਰੀਜਨਲ ਚੱਲੀ ਦਾ ਪ੍ਰੂਫ ਵੀ ਦਿਖਾਵਾਂਗੇ। ਦੱਸ ਰਿਹਾ ਸੀ ਸਣੀ ਆਪਾਂ ਨੂੰ ਵੀ ਇਹਦੇ ਟਾਇਰ ਜਿਹੜੇ ਨੇ, ਪੰਚਿੰਗ ਡੇਟਾਂ ਜਿਹੜੀ ਏਜੰਸੀ 'ਚ ਟਾਇਰ ਲੱਗਦੇ ਨੇ ਨਾਲ, ਉਹ ਕੋਡ ਨੰਬਰ ਹੁੰਦੇ ਨੇ, ਆਪਾਂ ਤੁਹਾਨੂੰ ਦਿਖਾਵਾਂਗੇ। ਪਹਿਲਾਂ ਵਿੱਚੋਂ ਇੰਟੀਰੀਅਰ ਦੇਖੋ ਕਾਰ ਕਿਵੇਂ ਪੂਰੀ ਸਾਂਭ ਨਾਲ ਰੱਖੀ ਸੀ ਕਾਰ, ਇਹ ਵੀ ਬਹੁਤ ਸੋਹਣੀ ਕਾਰ ਆ। ਇੰਟੀਰੀਅਰ ਸਟੀਅਰਿੰਗ ਸਟੂਰਿੰਗ ਦੇਖੋ ਗੱਡੀ ਦਾ ਨਵੇਂ ਵਰਗੇ ਹੀ ਪਿਆ। ਬਾਕੀ ਹੈਗੀ 9 ਦੇ ਇਹ 11ਵੇਂ 12ਵੇਂ ਮਹੀਨੇ ਦੀ ਦੱਸ ਰਿਹਾ ਸੀ ਸਣੀ ਆਪਾਂ ਨੂੰ, 11ਵੇਂ 12ਵੇਂ ਮਹੀਨੇ ਦੀ ਕਾਰ ਆ। ਲੋ ਜੀ, ਬੈਕ ਤੋਂ ਵੀ ਦੇਖ ਸਕਦੇ ਆ, ਡੀ ਟੂ ਦਾ ਬਹੁਤ ਸਾਫ ਆ ਗੱਡੀ ਦਾ।
ਹਾਂਜੀ ਵੀਰੇ, 22,000 ਚੱਲੇ ਆ, ਓਰੀਜਨਲ ਚੱਲੀ ਹੋਈ ਆ। ਬਾਕੀ ਤੁਸੀਂ ਇੰਟੀਰੀਅਰ ਤੋਂ ਗੈਸ ਲਾਈ ਸਕਦੇ ਹੋ।
22,000 ਚ ਹੁੰਦਾ ਵੀ ਕੀ ਆ ਗੱਡੀ ਨੂੰ, ਕੁਛ ਨਹੀਂ ਹੁੰਦਾ ਗੱਡੀ ਨੂੰ, ਕੋਈ ਇੰਟੀਰੀਅਰ ਗੱਡੀ ਦਾ ਨਵੇਂ ਵਰਗੇ ਆ। ਇੱਕ ਆਹ ਟਾਇਰਾਂ ਦੇ ਦਿਖਾਓ ਜੀ, ਟਾਇਰਾਂ ਤੇ ਮਾਰੋ ਇੱਧਰ ਆ ਕੇ। ਟਾਇਰਾਂ ਤੇ ਆਪਾਂ ਗੱਲ ਕਰੀਏ, ਟਾਇਰਾਂ ਤੇ ਆਹ ਪੰਚਿੰਗ ਡੇਟਾਂ ਹੁੰਦੀਆਂ ਨੇ। ਇਹ ਦੇਖੋ, ਆਹ ਸੀ 2009, ਵੈਸੇ ਉਲਟਾ ਟਾਇਰ ਘੁੰਮਿਆ ਹੋਇਆ, ਪਰਲੇ ਟਾਇਰ ਦਾ ਆ 09। ਇਹ ਕੋਡ ਲਿਜਾ ਕੇ ਤੁਸੀਂ ਏਜੰਸੀ ਵਿੱਚ ਦਿਖਾ ਸਕਦੇ ਹੋ। Dhuri car bazar ਦਾ ਚੈਲੰਜ ਆ ਵੀ ਆਪਣੀ ਗੱਡੀ ਦਾ ਕਿਸੇ ਦਾ ਵੀ ਮੀਟਰ ਬੈਕ ਨਹੀਂ ਹੋਊਗਾ। ਬਾਕੀ ਡੱਗੀ ਡੁੱਗੀ ਦੇਖ ਸਕਦੇ ਹੋ, ਡੀਫੋਗਰ ਵਗੈਰਾ, ਬੈਕ ਵਾਈਪਰ ਵਗੈਰਾ ਇਹ ਲੱਗੇ ਹੋਏ ਨੇ ਗੱਡੀ ਨੂੰ। VXI ਸਣੀ ਦੱਸ ਰਿਹਾ ਸੀ VXI ਇਹ ਟੌਪ ਮਾਡਲ ਆਉਂਦਾ ਸੀ। ਇੱਥੇ ਰੇਟ ਲਿਖੀ ਆ ਇਸ ਟਾਇਰ ਤੇ, ਆਹ ਦੇਖੋ ਮਾਰੋ ਨਜ਼ਰ, ਇਹ ਪੰਚਿੰਗ ਡੇਟਾਂ ਨੇ, ਕੋਡ ਲੈ ਕੇ ਚੱਲ ਜਾਓ, ਇਹ ਤੁਹਾਨੂੰ ਆਪ ਹੀ ਦੱਸ ਦੇਣਗੇ ਵੀ ਇਹ ਆਪਣਾ ਵੀ ਨਾਲ ਦਾ ਹੀ ਟਾਇਰ ਆ। ਬਾਕੀ ਟੈਂਕੀ ਦੇ ਢੱਕਣ ਦੱਸ ਰਿਹਾ ਸੀ, ਇਹ ਤਾਂ ਬ੍ਰੇਕ ਹੋ ਗਿਆ ਜੀ ਇੱਥੋਂ, ਤੇ ਉਹ ਲੱਗਣਾ ਵੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, ਕਿਉਂਕਿ ਐਜ਼ it ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਾਰ, ਕੋਈ ਦਿੱਕਤ ਵਾਲੀ ਗੱਲ ਨਹੀਂ।
ਲਓ ਜੀ, ਬੈਕ ਤੋਂ ਵੀ ਦੇਖ ਸਕਦੇ ਆ। ਠੀਕ ਆ, ਕੋਈ ਟੱਚ ਮੈਂ ਕਰੈਕਟਰ ਸਾਈਡ ਤੋਂ ਹਣੀ ਹੈਗੀ ਆ ਕੁਛ?
ਨਾ ਨਾ ਵੀਰੇ, ਸਾਰੇ ਓਰੀਜਨਲ ਕਾਰ ਆ।
ਠੀਕ ਆ।
ਹਲਕੀ ਫੁਲਕਾ ਇੱਕ ਤਾਂ ਪੀਸ ਪੇਂਟਡ ਜ਼ਰੂਰ ਆ, ਬਟ ਸਾਰੇ ਓਰੀਜਨਲ ਆ।
ਠੀਕ ਆ।
ਰੀਪੇਂਟ ਕੁਝ ਵੀ ਨਹੀਂ ਹੈਗਾ ਇਹਦੇ 'ਚ।
ਠੀਕ ਆ। ਬਾਕੀ ਏਸੀ ਉਸੀ ਵਗੈਰਾ ਗੱਡੀ ਦਾ ਵਰਕਿੰਗ ਆ। ਫਰੰਟ ਸ਼ੀਸ਼ਾ ਗੱਡੀ ਦਾ ਨਾਲ ਦਾ ਹੀ ਆ। ਲਓ ਜੀ, ਦੇਖ ਸਕਦੇ ਹੋ, 2009 ਦਾ ਨਾਲ ਦਾ ਹੀ ਫਰੰਟ ਸ਼ੀਸ਼ਾ।
ਰੇਟ ਵੀਰੇ ਇਹਦਾ ਲਾਸਟ ਰੇਟ ਇੱਕ ਹੀ ਰੇਟ ਆਊਗਾ, ਐਨਓਸੀ ਨਾਲ 1,30,000 ਰੁਪਇਆ।
1,30,000 ਰੁਪਏ।
ਹਾਂਜੀ, ਆ ਦੋਨੋਂ ਚਾਬੀਆਂ ਨਾਲ ਨੇ, 22,000 ਚੱਲੇ, ਬਹੁਤ ਹੀ ਸੋਹਣੀ ਗੱਡੀ ਆ ਵੀਰੇ।
ਹਾਂ ਠੀਕ ਆ, ਚੱਲੀ ਦੀ ਗਾਰੰਟੀ ਹੈ ਜੀ ਆਪਣੀ, ਚੱਲੀ ਦੀ ਫੁੱਲ ਗਾਰੰਟੀ ਆ, ਮਤਲਬ ਮੀਟਰ ਮੂਟਰ ਬੈਕ ਨਹੀਂ ਹੋਊਗਾ। ਗਾਰੰਟੀ ਆਪਾਂ ਨੂੰ ਹੱਥ ਗਾਰੰਟੀ ਦੀ, ਏਜੰਸੀ ਵਿੱਚ ਜਾ ਕੇ ਵੀ ਚੈੱਕ ਕਰ ਸਕਦੇ ਹੋ। ਦੋਨੇ ਚਾਬੀਆਂ ਨਾਲ ਨੇ?
ਹਾਂਜੀ ਹਾਂ ਬਾਈ, ਦੋਨੋਂ।
ਅੱਗੇ ਕੋਈ ਗੱਲ ਨਹੀਂ, ਥੋੜਾ ਮੋਟਾ ਨੈਗੋਸ਼ੀਏਸ਼ਨ ਹੋ ਜਾਊਗਾ। ਐਨਓਸੀ ਲੈ ਸਕਦੇ ਹੋ, ਪੰਜਾਬ ਦੀ ਲੈ ਸਕਦੇ ਹੋ, ਹਿਮਾਚਲ ਦੀ ਲੈ ਸਕਦੇ ਹੋ, ਹਰਿਆਣੇ ਦੀ ਲੈ ਸਕਦੇ ਹੋ, ਠੀਕ ਹੈ ਜੀ। ਬਾਕੀ ਨੈਨੋ ਕਾਰ ਆਪਾਂ ਪਿਛਲੀ ਵੀਡੀਓ ਦਿਖਾਈ ਸੀ, ਦਿਖਾ ਦਿਓ, ਮਾੜੀ ਨਿਗਾਹ ਮਰਾ ਦਿਓ। ਇਹ ਆਪਣੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਠੀਕ ਹੈ ਨਾ? ਬਾਕੀ ਆ ਸਟਾਕ ਅੱਗੇ, ਬਾਕੀ ਸਵਿਫਟਾਂ, ਬਲੀਨੋ, i20, ਟਰੈਨੋ, ਵਰਨਾ, ਦੋ ਵਰਨਾ ਨੇ, ਓਡੀ ਵੀ ਆ ਰਹੀ ਆ ਤੇ ਆਪਣਾ ਏ ਸਟਾਰ ਗੱਡੀ ਉਹ ਵੀ ਆ ਰਹੀ ਆ।
ਸਵਿਫਟਾਂ ਵੀ ਆ ਰਹੀਆਂ ਨੇ ਹੋਰ।
ਬਾਕੀ ਬਾਈ ਇਸ ਗੱਡੀ ਤੇ ਜੇ ਲੋਨ ਕਰਾਉਣਾ, ਲੋਨ ਵੀ ਤਕਰੀਬਨ ਲੱਖ ਕੁ ਰੁਪਏ ਦਾ ਲੋਨ ਹੋ ਜਾਊਗਾ। ਤਕਰੀਬਨ ਤੁਸੀਂ ਐ ਲਾਓ ਤੁਹਾਨੂੰ 50,000 ਦੇਣ ਦੀ ਲੋੜ ਪਊ, ਲਗਭਗ ਇੰਨਾ ਹੀ ਤੁਹਾਡਾ ਪਊਗਾ। ਲੋਨ ਵੀ ਤੁਹਾਡਾ ਲੱਖ ਰੁਪਏ ਦੇ, ਜੇ ਤੁਹਾਡਾ ਸਿਬਲ ਓਕੇ ਆ, ਲੋਨ ਵੀ ਤੁਹਾਡਾ ਹੋ ਜਾਊਗਾ। ਬਾਕੀ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ ਜੇ ਗੱਡੀਆਂ ਘੱਟ ਚੱਲੀਆਂ ਲੈਣਾ ਚਾਹੁੰਦੇ ਹੋ, ਵਧੀਆ ਕੰਡੀਸ਼ਨ ਦੀ ਗੱਡੀਆਂ ਲੈਣਾ ਚਾਹੁੰਦੇ ਹੋ, ਅਜਿਹੀਆਂ ਗੱਡੀਆਂ ਲੈਣਾ ਚਾਹੁੰਦੇ ਹੋ, ਛੋਟੇ ਰੇਟ ਵਾਲੀ ਗੱਡੀਆਂ ਵੀ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਮਿਲਦੇ ਹਾਂ ਆਪਣੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ।